ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਾਸ ਇੱਕ ਵਾਰ ਕੋਈ ਪ੍ਰੇਮੀ ਆਇਆ। ਉਹਨੇ ਆ ਕੇ ਬੇਨਤੀ ਕੀਤੀ, ਬਾਬਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੀ ਜੋ ਮਹਾਨ ਬਾਣੀ ਆ, ਸੁੱਖਾਂ ਦੀ ਮਨੀ ਜਿਸ ਨੂੰ ਤੁਸੀਂ ਆਖਦੇ ਹੋ, ਉਹ ਮੈਂ ਬਾਣੀ ਹਰ ਰੋਜ਼ ਪੜ੍ਹਦਾ ਹਾਂ। ਮੈਂ ਆਪ ਜੀ ਨੂੰ ਬਾਣੀ ਸਰਵਣ ਕਰਵਾਉਣਾ ਚਾਹੁੰਦਾ। ਉਦੋਂ ਫਿਰ ਬਾਬਾ ਜੀ ਨੂੰ ਉਹਨੇ ਬਾਣੀ ਸੁਣਾਈ ਤੇ ਮਹਾਂਪੁਰਖ ਉਹਦੇ ਤੇ ਬਹੁਤ ਪ੍ਰਸੰਨ ਹੋ ਗਏ। ਉਹਦੀ ਬਾਣੀ ਸੁਣ ਕੇ ਦੱਸਿਆ ਕਿ ਤੂੰ ਬਾਣੀ ਬੜੀ ਪ੍ਰੇਮ ਨਾਲ ਪੜ੍ਹਦਾ, ਪਰ ਸਾਡੇ ਕੋਲ ਕੁਝ ਸਮਾਂ ਤੂੰ ਰਹਿਣਾ ਕਰ। ਫਿਰ ਉਹ ਮਹਾਂਪੁਰਖਾਂ ਕੋਲ ਅਕਸਰ ਹੀ ਆਉਂਦਾ ਜਾਂਦਾ ਸੀ, ਪ੍ਰੇਮੀ ਸੀ। ਉੱਥੇ ਰਹਿ ਕੇ ਉਹਨੇ ਮਹਾਂਪੁਰਖਾਂ ਦੀ ਸੇਵਾ ਕੀਤੀ। ਹੁਣ ਜਦੋਂ ਆਪਾਂ ਮਹਾਂਪੁਰਖਾਂ ਕੋਲ ਰਹਿੰਦੇ ਹਾਂ, ਜਿੱਥੇ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਕਿ ਸੰਗਤ ਵਿੱਚ ਵਿਚਰਨਾ ਕਿਵੇਂ ਆ, ਬਾਣੀ ਕਿਸ ਤਰ੍ਹਾਂ ਪੜ੍ਹਨੀ ਆ, ਬਹੁਤ ਸਾਰੀਆਂ ਵਿਧੀਆਂ ਬਾਰੇ ਪਤਾ ਲੱਗਦਾ। ਉੱਥੇ ਮਹਾਂਪੁਰਖ ਸਾਨੂੰ ਜੁਗਤੀਆਂ ਵੀ ਦੱਸ ਦਿੰਦੇ ਆ। ਮਹਾਂਪੁਰਖਾਂ ਨੇ ਉਹਨੂੰ ਆਖਿਆ, ਭਾਈ ਤੂੰ sukhmani Sahib da path ਕਰਦਾ, ਜਿਹੜਾ ਵੀ ਕੋਈ ਪਾਠ ਕਰੇਗਾ ਉਹਨੂੰ ਫਲ ਮਿਲੇਗਾ ਹੀ ਮਿਲੇਗਾ, ਪਰ ਤੈਨੂੰ ਅਸੀਂ ਇੱਕ ਵਿਧੀ ਦੱਸਣ ਲੱਗੇ ਹਾਂ, ਜੇ ਤੂੰ ਉਹ ਵਿਧੀ ਕਰ ਲਵੇਂਗਾ ਫਿਰ ਤੇਰਾ sukhmani Sahib ਦਾ ਤੈਨੂੰ ਦੁੱਗਣਾ ਫਲ ਮਿਲੇਗਾ। ਉਹਨੇ ਆਖਿਆ, ਮਹਾਂਪੁਰਖੋ, ਇਸ ਤੋਂ ਚੰਗੀ ਗੱਲ ਕਿਹੜੀ ਹੋਵੇਗੀ ਜੀ? ਦੇਖੋ, ਜਦੋਂ ਮੈਂ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰਾਂਗਾ ਤੇ ਫਲ ਮੈਨੂੰ ਦੋ ਪਾਠਾਂ ਦਾ ਮਿਲ ਜੇਗਾ। ਦਇਆ ਕਰੋ, ਤਰਸ ਕਰੋ। ਮਹਾਂਪੁਰਖ ਤਾਂ ਹਮੇਸ਼ਾ ਹੀ ਜੀਆਂ ਤੇ ਦਇਆ ਕਰਦੇ ਆ, ਸਤਿਗੁਰੂ ਜੀ ਵੀ ਖੁਸ਼ੀਆਂ ਵੰਡਦੇ ਆ, ਪਰ ਉਹ ਗੱਲ ਵੱਖਰੀ ਆ ਵੀ ਸਾਡੀ ਝੋਲੀ ਕਈ ਵਾਰੀ ਛੋਟੀ ਹੁੰਦੀ ਆ, ਆਪਾਂ ਨੂੰ ਮੰਗਣਾ ਹੀ ਨਹੀਂ ਆਉਂਦਾ। ਮਹਾਂਪੁਰਖਾਂ ਨੇ ਇੰਨੀ ਦਇਆ ਕੀਤੀ, ਕਹਿਣ ਲੱਗੇ ਸਾਡੇ ਕੋਲ ਰਹਿ ਇੱਥੇ। ਫਿਰ ਉਹ ਰਿਹਾ ਪ੍ਰੇਮੀ, ਉਹਨੂੰ ਦੱਸੀ ਸੀ ਵਿਧੀ ਕਿ ਤੁਸੀਂ ਵੀ ਭਾਈ ਇਹ ਵਿਧੀ ਕਮਾ ਲਓਗੇ ਨਾ, ਅਪਣਾ ਲਓਗੇ, ਤੁਹਾਨੂੰ ਵੀ ਫਲ ਮਿਲੇਗਾ। ਦੇਖੋ, ਫਲ ਤਾਂ ਬਾਣੀ ਪੜ੍ਹਨ ਦਾ ਮਿਲਣਾ ਹੀ ਆ, ਮਨ ਟਿਕਿਆ ਨਹੀਂ ਟਿਕਿਆ ਉਹ ਤਾਂ ਬਾਣੀ ਪੜ੍ਹਨ ਦਾ ਸੰਪੂਰਨ ਫਲ ਹੀ ਆ ਨਾ, ਵੱਡੀ ਪ੍ਰਾਪਤੀ ਆ ਵੀ ਮਨ ਟਿਕ ਗਿਆ, ਮਨ ਰੁਕ ਗਿਆ। ਜਿਹੜਾ ਫੁਰਨੇ ਆਉਂਦੇ ਰਹਿੰਦੇ ਆ ਜਦੋਂ ਆਪਾਂ ਪਾਠ ਕਰਦੇ ਆ, ਕਮ ਸੇ ਕਮ ਜੇ ਮਨ ਨਹੀਂ ਵੀ ਟਿਕਿਆ, ਅੱਖਾਂ ਨੇ ਤਾਂ ਗੁਰਬਾਣੀ ਦੇ ਦਰਸ਼ਨ ਕੀਤੇ, ਕਿੱਡੀ ਵੱਡੀ ਗੱਲ ਆ। ਕਮ ਸੇ ਕਮ ਜੀਭ ਨੇ ਕਿਸੇ ਦੀ ਓਨਾ ਸਮਾਂ ਇੱਕ ਘੰਟਾ ਪਾਠ ਪੜ੍ਹਿਆ, ਨਿੰਦਿਆ ਚੁਗਲੀ ਤਾਂ ਨਹੀਂ ਕੀਤੀ, ਬਾਣੀਓ ਹੀ ਪੜ੍ਹੀ ਆਪਾਂ, ਕੋਈ ਗਲਤ ਬਿਆਨੀ ਤਾਂ ਨਹੀਂ ਨਾ ਕੀਤੀ। ਨਹੀਂ, ਜੀਭ ਤਾਂ ਪਾਪ ਹੀ ਬਹੁਤ ਕਰਦੀ ਆ। ਤਾਂ ਉਦੋਂ ਜਿਹੜਾ ਫਲ ਦੱਸਿਆ ਸੀ ਵੀ ਵਿਧੀ ਕਿਹੜੀ ਆ, ਤਰੀਕਾ ਕਿਹੜਾ, ਆਪਾਂ ਵੇਖਦੇ ਹਾਂ ਹੁਣ ਹਰ ਕੰਮ ਨੂੰ ਕਰਨ ਦਾ ਤਰੀਕਾ ਹੁੰਦਾ, ਮਹਾਂਪੁਰਖਾਂ ਕੋਲ ਜੁਗਤੀਆਂ ਹੁੰਦੀਆਂ ਨੇ। ਉਹਨਾਂ ਨੇ ਫਿਰ ਆਖਿਆ, ਭਾਈ ਤੂੰ ਇਸ ਤਰ੍ਹਾਂ ਪਾਠ ਕਰਿਆ ਕਰ। ਤਾਂ ਆਓ ਜਾਣਦੇ ਹਾਂ ਆਪਾਂ ਵੀ ਸਾਰੇ ਉਹ ਵਿਧੀ ਬਾਰੇ, ਉਹ ਵਿਧੀ ਕੀ ਆ। ਪਰ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੁਨੀਆ ਉੱਪਰ ਜਿਹੜੇ ਮਹਾਂਪੁਰਖ ਹੁੰਦੇ ਆ, ਰੱਬ ਦੇ ਪਿਆਰੇ ਹੁੰਦੇ ਆ, ਉਹਨਾਂ ਅੰਦਰ ਬਹੁਤ ਦਇਆ ਹੁੰਦੀ ਆ।
ਬਹੁਤ ਜ਼ਿਆਦਾ ਤਰਸ ਹੁੰਦਾ। ਜੇ ਅਸੀਂ ਉਹਨਾਂ ਦਾ ਜੀਵਨ ਪੜ੍ਹ ਲਾਂਗੇ ਮਹਾਂਪੁਰਖਾਂ ਦਾ, ਉਹ ਸਾਨੂੰ ਬਾਣੀ ਵਾਂਗ ਹੀ ਪ੍ਰਤੀਤ ਹੋਵੇਗਾ। ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਸੇ ਪਰਥਾਏ। ਮਹਾਂਪੁਰਖ ਜਦੋਂ ਬੋਲਦੇ ਆ, ਕਿਸੇ ਇੱਕ ਬੰਦੇ ਦੀ ਖਾਤਰ ਨਹੀਂ ਬੋਲਦੇ, ਉਹਦੇ ਵਿੱਚ ਬਹੁਤੇ ਲੋਕਾਂ ਦਾ ਭਲਾ ਹੁੰਦਾ। ਤੇ ਇਹ ਜਿਹੜੇ ਮਹਾਂਪੁਰਖ ਹੁੰਦੇ ਆ ਰੱਬ ਦੇ ਪਿਆਰੇ, ਇਹਨਾਂ ਕੋਲ ਵਿਧੀਆਂ, ਉਕਤੀਆਂ, ਜੁਗਤੀਆਂ ਬਹੁਤ ਕੁਝ ਹੁੰਦਾ ਹੈ। ਜਦੋਂ ਅਸੀਂ ਧਿਆਨ ਦੇ ਨਾਲ ਸੁਣਦੇ ਹਾਂ, ਉਹਨਾਂ ਨੂੰ ਜੀਵਨ ਵਿੱਚ ਲੈ ਕੇ ਆਉਂਦੇ ਹਾਂ, ਫਿਰ ਸਾਡੇ 'ਤੇ ਬੜਾ ਅਸਰ ਹੁੰਦਾ ਹੈ। ਤਾਂ ਬਾਬਾ ਜੀ ਨੇ ਆਖਿਆ, ਭਾਈ ਜਦੋਂ ਤੂੰ sukhmani Sahib ਦੀਆਂ ਚੌਵੀ ਅਸ਼ਟਪਦੀਆਂ ਹਨ, ਜਦੋਂ ਤੂੰ ਬਾਣੀ ਪੜ੍ਹਦਾ, ਜੇ ਤੇਰੇ ਕੋਲ ਸਮਾਂ ਘੱਟ ਹੈ, ਤੂੰ ਬਾਰਾਂ ਬਾਰਾਂ ਅਸ਼ਟਪਦੀਆਂ ਕਰਕੇ ਵੀ ਪਾਠ ਕਰ ਸਕਦਾ। ਜਿਵੇਂ ਬਾਰਾਂ ਅੱਜ ਕੀਤੀਆਂ ਤੇ ਬਾਰਾਂ ਤੂੰ ਕੱਲ੍ਹ ਨੂੰ ਕੀਤੀਆਂ। ਕਈ ਵਾਰ ਸਮਾਂ ਆਪਣੇ ਕੋਲ ਘੱਟ ਹੁੰਦਾ, ਇਸ ਤਰ੍ਹਾਂ ਵੀ ਸੰਗਤ ਜੀ ਤੁਸੀਂ ਕਰ ਸਕਦੇ ਹੋ। ਜੇ ਇਦੋਂ ਵੀ ਸਮਾਂ ਘੱਟ ਹੋਵੇ, ਆਪਾਂ ਇਹਨੂੰ ਛੇ ਛੇ ਕਰਕੇ ਵੀ ਪੂਰੀਆਂ ਕਰ ਸਕਦੇ ਹਾਂ। ਹੁਣ ਬਹੁਤ ਸਾਰੇ ਲੋਕ ਆ ਜਿਹੜੇ ਕੰਮਾਂ 'ਤੇ ਜਾਂਦੇ ਆ, ਉਹਨਾਂ ਦੀ ਡਿਊਟੀ ਜ਼ਿਆਦਾ ਲੰਮਾ ਸਮਾਂ ਹੁੰਦੀ, ਉਹਨਾਂ ਕੋਲ ਨਹੀਂ ਸਮਾਂ ਹੁੰਦਾ, ਉਹ ਚਾਰ ਦਿਨਾਂ ਵਿੱਚ ਵੀ ਆਪਣਾ ਪਾਠ ਪੂਰਾ ਕਰ ਸਕਦੇ ਆ। ਤੇ ਜਦੋਂ ਅਸ਼ਟਪਦੀ ਆਰੰਭ ਹੁੰਦੀ ਆ ਨਾ ਅਗਲੀ, ਗੁਰਮੁਖ ਪਿਆਰਿਓ, ਆਪਾਂ ਸ਼ਲੋਕ ਪੜ੍ਹਦੇ ਹਾਂ, ਦੀਨ ਦਰਦ ਦੁਖ ਭੰਜਣਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਤਾਂ ਉਹਦੇ ਵਿਚਕਾਰ ਆਪਾਂ ਜੇ ਸਤਿਨਾਮ ਸ੍ਰੀ ਵਾਹਿਗੁਰੂ ਆਖ ਦਾਂਗੇ, ਬਾਬਾ ਜੀ ਨੇ ਆਖਿਆ ਸੀ ਇਹਦੇ ਨਾਲ ਮਾਲਾ ਵੀ ਹੋ ਜਾਣਗੀਆਂ। ਇਹ ਜਿਹੜਾ ਪਾਠ ਆ ਸਤਿਨਾਮ ਸ੍ਰੀ ਵਾਹਿਗੁਰੂ, ਹਰ ਅਸ਼ਟਪਦੀ ਆਰੰਭ ਹੋਣ ਤੋਂ ਪਹਿਲਾਂ ਆਖਣਾ, ਗੁਰਮੁਖੋ ਇਹਦਾ ਬਹੁਤ ਜ਼ਿਆਦਾ ਫਲ ਆ, ਬਹੁਤ ਵੱਡਾ ਫਲ ਆ। ਗੁਰੂ ਨਾਨਕ ਸਾਹਿਬ ਜੀ ਜਿੱਥੇ ਜਿੱਥੇ ਵੀ ਗਏ, ਉਹਨਾਂ ਨੇ ਸਤਿਨਾਮ ਦਾ ਮੰਤਰ ਜਪਿਆ ਤੇ ਜਪਾਇਆ ਹੈ, ਵਾਹਿਗੁਰੂ ਮੰਤਰ ਜਪਿਆ ਤੇ ਜਪਾਇਆ ਹੈ। ਦੋਨੋਂ ਮੰਤਰ ਰਲ ਕੇ ਕਹਿ ਦੇਣਾ ਸਤਿਨਾਮ ਸ੍ਰੀ ਵਾਹਿਗੁਰੂ, ਚੌਵੀ ਵਾਰ ਆਪਾਂ ਕਹਿ ਦਾਂਗੇ। ਤੇ ਨਾਲੇ ਤਾਂ ਅਸ਼ਟਪਦੀ ਆਰੰਭ ਹੋਣ ਤੋਂ ਪਹਿਲਾਂ ਆਖਾਂਗੇ, ਉਹ ਸੰਪਟ ਬਣ ਜਾਵੇਗਾ। ਤੇ ਹਰ ਅਸ਼ਟਪਦੀ ਤੇ ਭਾਵ ਪੜ੍ਹਨਾ ਹੀ ਪੜ੍ਹਨਾ ਹੈ, ਤੇ ਇਹਦੇ ਨਾਲ ਫਲ ਵੀ ਬਹੁਤ ਜ਼ਿਆਦਾ ਮਿਲੇਗਾ। ਫਿਰ ਉਹ ਪ੍ਰੇਮੀ ਬੜਾ ਖੁਸ਼ ਹੋ ਗਿਆ। ਕਈ ਗੁਰਮੁਖ ਪਿਆਰੇ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਕਿ ਇਹ ਭੁੱਚੋ ਵਾਲੇ ਮਹਾਂਪੁਰਖ ਬਾਬਾ ਮਹਾ ਹਰਨਾਮ ਸਿੰਘ ਜੀ, ਉਹਨਾਂ ਦੁਆਰਾ ਕਿਸੇ ਆਪਣੇ ਪ੍ਰੇਮੀ ਨੂੰ ਇਹ ਸੰਪਟ ਲਾਉਣ ਦੀ ਵਿਧੀ ਦੱਸੀ, ਜੋ ਆ ਕੇ ਉਹਨਾਂ ਨੇ ਬਾਬਾ ਨੰਦ ਸਿੰਘ ਜੀ ਨੂੰ ਆਖੀ। ਬਾਬਾ ਨੰਦ ਸਿੰਘ ਜੀ ਨੇ ਅੱਗੇ ਹੋਰਾਂ ਸੰਗਤਾਂ ਨੂੰ ਦੱਸਿਆ ਤੇ ਬੜੇ ਪ੍ਰਸੰਨ ਹੋਏ। ਇਹ ਵੀ ਆਖਿਆ, ਸਿੱਖਾ ਜਦੋਂ ਗੁਰੂ ਖੁਸ਼ ਹੁੰਦਾ ਜਾਂ ਮਹਾਂਪੁਰਖ ਖੁਸ਼ ਹੁੰਦੇ ਆ, ਉਦੋਂ ਫਿਰ ਉਹ ਬਹੁਤ ਝੋਲੀਆਂ ਭਰ ਭਰ ਕੇ ਦਾਤਾਂ ਵੰਡਦੇ ਆ, ਤੇ ਉਹਨਾਂ ਨੇ ਭਾਈ ਤੇਰਾ ਜਨਮ ਜੀਵਨ ਹੀ ਸਫਲ ਬਣਾ ਦਿੱਤਾ। ਇੱਦਾਂ ਹੀ ਸੰਤ ਜਿਹੜੇ ਹੁੰਦੇ ਮਹਾਂਪੁਰਖ, ਉਹ ਤਪ ਬਹੁਤ ਕਰਦੇ ਆ। ਇੱਕ ਬੜੀ ਸੁੰਦਰ ਸਾਖੀ ਆ ਜੀ, ਜਦੋਂ ਰੱਬ ਦੇ ਪਿਆਰ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹ ਕਿਹਾ ਕਰਦੇ ਸੀ ਭਾਈ ਪ੍ਰੇਮੀਆਂ ਨੂੰ ਵੀ ਫਕੀਰੀ ਦਾ ਦਰਜਾ ਬਹੁਤ ਔਖਾ ਮਿਲਦਾ, ਕਿਉਂਕਿ ਬਾਬਾ ਫਰੀਦ ਜੀ ਨੇ ਬੰਦਗੀ ਕੀਤੀ। ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾਂ ਦੁਨੀਆ ਭੱਤ, ਬੰਨ ਉਠਾਈ ਪੋਟਲੀ, ਕਿੱਥੈ ਵੰਝਾਂ ਘੱਤ। ਗੁਰਮੁਖ ਪਿਆਰਿਓ, ਇਹ ਦਰਵੇਸ਼ੀ ਆ ਨਾ ਜਿਹੜੀ ਫਕੀਰੀ, ਇਹ ਧਾਰਨ ਕਰਨੀ ਬੜੀ ਔਖੀ ਹੈ। ਜਦੋਂ ਕਿਸੇ ਨੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਸੰਗਤ ਨੇ ਆ ਕੇ ਮੱਥਾ ਟੇਕਣਾ ਵੀ ਮਹਾਂਪੁਰਖ ਆ, ਰੱਬ ਦੇ ਪਿਆਰੇ ਆ, ਤਾਂ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਮੱਥਾ ਟੇਕਦੇ ਹੁੰਦੇ ਸੀ, ਲੰਮਾ ਸਮਾਂ ਮੱਥਾ ਟੇਕੀ ਜਾਣਾ, ਸੀਸ ਉੱਪਰ ਨਹੀਂ ਸੀ ਚੁੱਕਦੇ ਹੁੰਦੇ। ਕਿਸੇ ਨੇ ਮਹਾਂਪੁਰਖਾਂ ਤੋਂ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ, ਵੀ ਇੰਨਾ ਲੰਮਾ ਸਮਾਂ ਕਿਉਂ ਸੀਸ ਝੁਕਾਉਂਦੇ ਹੋ, ਵੀ ਚੁੱਕਦੇ ਹੀ ਨਹੀਂ। ਆਮ ਆਪਾਂ ਮੱਥਾ ਟੇਕਦੇ ਹਾਂ ਅਤੇ ਮੱਥਾ ਟੇਕ ਕੇ ਉੱਪਰ ਚੁੱਕ ਲੈਂਦੇ ਨਾ ਸੀਸ, ਅੱਧੇ ਕੁ ਸਕਿੰਟ ਬਾਅਦ ਜਾਂ ਦੋ ਸਕਿੰਟ ਜਾਂ ਅੱਧੇ ਮਿੰਟ ਬਾਅਦ, ਉਹ ਦੋ ਦੋ ਤਿੰਨ ਤਿੰਨ ਮਿੰਟ ਪੰਜ ਪੰਜ ਮਿੰਟ ਬਾਬਾ ਜੀ ਸੀਸ ਨਹੀਂ ਸੀ ਉੱਪਰ ਚੁੱਕਦੇ ਹੁੰਦੇ। ਜਵਾਬ ਬੜਾ ਸੁੰਦਰ ਦਿੱਤਾ, ਕਹਿੰਦੇ ਸੰਗਤ ਜਿਹੜਾ ਮੈਨੂੰ ਮੱਥਾ ਟੇਕਦੀ ਆ, ਰੱਬ ਜਾਣ ਕੇ, ਪਰਮੇਸ਼ਰ ਜਾਣ ਕੇ, ਰੱਬੀ ਰੂਹ ਜਾਣ ਕੇ, ਉਹਨਾਂ ਦਾ ਮੱਥਾ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਟੇਕਣਾ ਹੁੰਦਾ। ਮੈਂ ਉਹਨਾਂ ਨੂੰ ਬਹੁਤ ਰੋਕਦਾ ਵੀ ਮੈਨੂੰ ਮੱਥਾ ਨਾ ਟੇਕੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ। ਉਹ ਫਿਰ ਜਿਹੜਾ ਮੱਥਾ ਮੈਨੂੰ ਫਿਰ ਮੰਨਦੇ ਨਹੀਂ ਕਹਿਣਾ, ਟੇਕ ਦਿੰਦੇ ਆ, ਉਹ ਮੈਂ ਗੁਰੂ ਅੱਗੇ ਟੇਕ ਦਿੰਦਾ। ਇੰਨੀ ਭਾਵ ਕਿ ਇੱਕ ਨਿਮਰਤਾ ਬੰਦੇ ਵਿੱਚ ਜੇ ਹੋਵੇਗੀ ਫੇਰ ਹੀ ਜ਼ਿੰਦਗੀ ਵਿੱਚ ਗੱਲ ਬਣਦੀ ਆ। ਗੁਰਮੁਖ ਪਿਆਰਿਓ, ਤਾਂ ਇਹ ਇੱਕ ਵਿਧੀ ਹੁੰਦੀ ਆ ਸੰਤਾਂ ਵੱਲੋਂ ਜਿਹੜੀ ਦੱਸੀ ਹੁੰਦੀ ਆ। ਕਈ ਵਾਰੀ ਅਸੀਂ ਇਹਨਾਂ ਚੀਜ਼ਾਂ ਉੱਪਰ ਵੀ ਸ਼ੰਕਾ ਕਰਦੇ ਹਾਂ, ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੋ ਵੀ ਮਹਾਂਪੁਰਖ ਕਹਿੰਦੇ ਆ ਜਾਂ ਬਚਨ ਕਰਦੇ ਆ, ਉਹਨਾਂ ਨੂੰ ਪਹਿਲਾਂ ਧਿਆਨ ਦੇ ਨਾਲ ਸੁਣੋ, ਫਿਰ ਆਪਣੀ ਜ਼ਿੰਦਗੀ ਵਿੱਚ ਕਮਾ ਕੇ ਦੇਖੋ। ਤਰਕ ਬੁੱਧੀ ਦੇ ਨਾਲ ਬੜਾ ਅਸੀਂ ਜੀਵਨ ਜਿਉਂ ਕੇ ਦੇਖ ਚੁੱਕੇ ਹਾਂ, ਪਰ ਦੇਖਿਆ ਮਨ ਨੂੰ ਚੈਨ ਸ਼ਾਂਤੀ ਨਹੀਂ ਆਈ। ਜਿਹੜੀ ਵਿਧੀ ਦੱਸੀ ਆ ਮਹਾਂਪੁਰਖਾਂ ਨੇ, ਉਹਨੂੰ ਇੱਕ ਵਾਰੀ ਆਪਦੀ ਜ਼ਿੰਦਗੀ ਵਿੱਚ ਜ਼ਰੂਰ ਕਮਾ ਕੇ ਦੇਖਣਾ। ਦੇਖੋ ਕਿੱਡੀ ਤੁਹਾਡੇ ਤੇ ਬਖਸ਼ਿਸ਼ ਹੋ ਜਾਵੇਗੀ, ਰਹਿਮਤ ਹੋ ਜਾਵੇਗੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ। ਤਾਂ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਜੇ ਆਪਾਂ ਉਹਨਾਂ ਦੀ ਨਿੱਤ ਕਿਰਿਆ ਦੀ ਗੱਲ ਕਰਦੇ ਹਾਂ ਜੀ, ਇੰਨੀ ਭਜਨ ਬੰਦਗੀ ਕੀਤੀ ਉਹਨਾਂ ਨੇ, ਇਤਨਾ ਨਾਮ ਜਪਿਆ, ਇਤਨਾ ਸਰਵਣ ਕੀਤਾ ਬਾਣੀ ਨੂੰ, ਕਿ ਗੁਰਮੁਖ ਪਿਆਰਿਓ ਅਸੀਂ ਚੌਂਕੜਾ ਲਾਉਂਦੇ ਹਾਂ, ਮਨ ਹੀ ਇਕਾਗਰ ਨਹੀਂ ਹੁੰਦਾ। ਗੁਰਦੁਆਰਾ ਸਾਹਿਬ ਜਾ ਕੇ ਸਾਨੂੰ ਸ਼ਾਂਤੀ ਨਹੀਂ ਆਉਂਦੀ, ਹੋਰ ਕਿਹੜੀ ਜਗ੍ਹਾ 'ਤੇ ਸਾਨੂੰ ਸ਼ਾਂਤੀ ਆਵੇਗੀ? ਮਨ ਜਿਹੜਾ ਇੱਛਾਵਾਂ ਵਿੱਚ ਹੈ, ਆਹ ਵੀ ਬਣਾ ਲਈਏ, ਉਹ ਵੀ ਕਰ ਲਈਏ, ਸਭ ਕੁਝ ਮਨ ਬਾਰ-ਬਾਰ ਇਹਨਾਂ ਚੀਜ਼ਾਂ ਨਾਲ ਪਿਆਰ ਕਰਦਾ, ਮੋਹ ਕਰਦਾ, ਪਰ ਇਹ ਚੀਜ਼ਾਂ ਬੜੀਆਂ ਮਾੜੀਆਂ ਹਨ।
ਸਾਧ ਸੰਗਤ ਜੀ, ਮੋਹ ਕੋਈ ਵੀ ਹੋਵੇ, ਕਿਸੇ ਚੀਜ਼ ਨਾਲ ਵੀ ਪੈ ਜਾਵੇ, ਹੱਦ ਤੋਂ ਵੱਧ ਹੋ ਜਾਵੇ, ਮਾੜਾ ਹੈ। ਭਾਵੇਂ ਮੋਹ ਮਮਤਾ ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਮੋਹ ਬਣਾਉਣ ਵਾਲਾ ਵੀ ਵਾਹਿਗੁਰੂ ਪਰਮੇਸ਼ਰ ਆ, ਕਿਉਂਕਿ ਉਹਦੇ ਹੁਕਮ ਤੋਂ ਕੋਈ ਬਾਹਰ ਹੀ ਹੈ ਨਹੀਂ ਚੀਜ਼। ਤਾਂ ਜਦੋਂ ਆਪਾਂ ਸੰਤਾਂ ਦਾ ਜੀਵਨ ਪੜ੍ਹਦੇ ਹਾਂ, ਆਪਾਂ ਨੂੰ ਪਤਾ ਲੱਗਦਾ ਕਿ ਗੁਰਮੁਖ ਪਿਆਰਿਓ, ਬਾਬਾ ਜੀ ਨੇ ਕਿੰਨੀ ਕਮਾਈ ਕੀਤੀ। ਬਾਬਾ ਨੰਦ ਸਿੰਘ ਜੀ ਦੀ ਗੱਲ ਕਰੀਏ ਤੇ ਬਾਬਾ ਮਹਾ ਹਰਨਾਮ ਸਿੰਘ ਜੀ ਦੀ ਗੱਲ ਕਰੀਏ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੀ ਆਪਾਂ ਗੱਲ ਕਰੀਏ, ਕਿੰਨੀ ਉਹਨਾਂ ਨੇ ਨਾਮ ਦੀ ਕਮਾਈ ਕੀਤੀ। ਜੇ ਅਸੀਂ ਚਾਹੁੰਦੇ ਹਾਂ ਮਨੁੱਖਾ ਜੀਵਨ ਸਾਡਾ ਸਫਲ ਹੋ ਜਾਵੇ, ਫਿਰ ਤਾਂ ਭਾਈ ਸਾਨੂੰ ਨਾਮ ਦੀ ਕਮਾਈ ਕਰਨੀ ਹੀ ਪਵੇਗੀ। sukhmani Sahib di bani ਨੂੰ ਸੁੱਖਾਂ ਦੀ ਮਣੀ ਕਿਹਾ ਜਾਂਦਾ ਹੈ, ਪਰ ਕਿੰਨੀ ਕੁ ਵਾਰ ਅਸੀਂ ਇਹ ਬਾਣੀ ਨੂੰ ਵਿਚਾਰਦੇ ਹਾਂ। ਸਾਨੂੰ ਇਹ ਬਾਣੀ ਦੇ ਅਰਥ ਵੀ ਪੜ੍ਹਨੇ ਚਾਹੀਦੇ ਆ। ਵੈਸੇ ਤਾਂ ਇਹ ਬਾਣੀ ਬਹੁਤ ਸਹਿਜ ਹੈ, ਸਰਲ ਹੈ ਤੇ ਆਪਾਂ ਉਹਨੂੰ ਸਹਿਜੇ ਹੀ ਇਹਦੇ ਅਰਥ ਸਮਝ ਆ ਜਾਂਦੇ ਆ, ਪਰ ਫਿਰ ਵੀ ਲੋੜ ਆ ਵਿਦਵਾਨਾਂ ਦੁਆਰਾ ਕੀਤੇ ਗਏ ਟੀਕੇ ਹਨ ਜੋ ਉਹਨਾਂ ਨਾਲ ਇਹਨੂੰ ਸਮਝਣ ਦੀ। ਦੇਖੋ ਭਾਈ, ਆਮ ਕਰਕੇ ਕੀ ਹੁੰਦਾ, ਸੰਤਾਂ ਮਹਾਂਪੁਰਖਾਂ ਨੂੰ ਮੌਤ ਦਾ ਕੋਈ ਡਰ ਨਹੀਂ ਹੁੰਦਾ, ਆਪਾਂ ਵੇਖਦੇ ਹੀ ਹਾਂ। ਸਾਨੂੰ ਹੈਗਾ ਮੌਤ ਦਾ ਡਰ। ਉਹਦਾ ਕਾਰਨ ਹੁਣ ਕੀ ਆ ਵੀ ਸਾਡੇ ਅੰਦਰ ਮੌਤ ਦਾ ਡਰ ਇਸੇ ਕਰਕੇ ਆ ਕਿਉਂਕਿ ਅਸੀਂ ਭਜਨ ਬੰਦਗੀ ਨਹੀਂ ਕਰਦੇ। ਮੌਤ ਦੇ ਬਹਾਨੇ ਅਨੇਕਾਂ ਨੇ, ਆਉਂਦੀ ਤਾਂ ਸਿਰਫ ਇੱਕ ਵਾਰ ਹੀ ਆ। ਪਰ ਮੈਂ ਇੱਥੇ ਦੱਸ ਦਿਆਂ, ਜਿਹੜੇ ਕਮਜ਼ੋਰ ਬੰਦੇ ਹੁੰਦੇ ਆ, ਕਮਜ਼ੋਰ ਦਿਲ ਵਾਲੇ ਹੁੰਦੇ ਆ, ਬੰਦਗੀ ਵਿਹੂਣੇ ਹੁੰਦੇ ਆ, ਉਹਨਾਂ ਨੂੰ ਜ਼ਿੰਦਗੀ ਵਿੱਚ ਇਹ ਹਜ਼ਾਰਾਂ ਵਾਰ ਡਰਾਉਂਦੀ ਆ, ਵਾਰ-ਵਾਰ ਉਹਨਾਂ ਨੂੰ ਲੱਗਦਾ ਵੀ ਹੁਣ ਵੀ ਮਰ ਜਾਵਾਂਗੇ। ਪਰ ਸ਼ਬਦਾਂ ਦੀ ਜਿਹੜੀ ਕਮਾਈ ਹੁੰਦੀ ਹੈ ਸਾਧ ਸੰਗਤ ਜੀ, ਉਹ ਮੌਤ ਦੇ ਡਰ ਨੂੰ ਵੀ ਦੂਰ ਕਰ ਦਿੰਦੀ ਹੈ। ਤਾਂ ਇਹ ਜਿਹੜੀ ਬਾਣੀ ਆ, ਤਾਂ ਇਹ ਇਹਦੇ ਵਿੱਚ ਬੜੀ ਸ਼ਕਤੀ ਆ। sukhmani Sahib di bani ਆ ਜੋ ਸਾਨੂੰ ਭਾਈ ਇਹ ਸਿਮਰਨ ਜਿਹੜਾ ਹੈ ਵਾਹਿਗੁਰੂ ਪਰਮੇਸ਼ਰ ਦਾ ਕਰਨਾ ਚਾਹੀਦਾ। ਸਿਮਰਨ ਜਿਹੜਾ ਹੈ ਬੰਦੇ ਦੇ ਅੰਦਰ ਬੇਮੁਥਾਜੀ ਤੇ ਦਿਲ ਦੀ ਸੁਤੰਤਰਤਾ ਪੈਦਾ ਕਰਦਾ। ਦੁਨੀਆ ਵਿੱਚ ਹਰ ਬੰਦੇ ਵਾਸਤੇ ਸਭ ਤੋਂ ਔਖਾ ਸਵਾਲ ਰੋਟੀ ਦਾ, ਪੇਟ ਖਾਣ ਨੂੰ ਮੰਗਦਾ, ਸਰੀਰ ਕੱਪੜੇ ਪਹਿਨਣ ਨੂੰ ਕੱਜਣ ਨੂੰ ਮੰਗਦਾ, ਰਹਿਣ ਜੋਗੀ ਜਿਹੜੀ ਥਾਂ ਵਾ ਉਹ ਬਣ ਜਾਵੇ ਬੰਦਾ ਇਹੀ ਮੰਗਦਾ। ਗੁੱਲੀ, ਜੁੱਲੀ ਤੇ ਕੁੱਲੀ ਹਰੇਕ ਇਨਸਾਨ ਦੀਆਂ ਆਪਾਂ ਕਹਿ ਦਿੰਦੇ ਵੀ ਤਿੰਨ ਲੋੜਾਂ ਨੇ ਜਿਨ੍ਹਾਂ ਤੋਂ ਬਿਨਾਂ ਬੰਦਾ ਰਹਿ ਨਹੀਂ ਸਕਦਾ। ਪਰ ਦੇਖੋ ਇਹ ਕੁਦਰਤ ਕਰਤਾਰ ਦੀ, ਬੇਅੰਤ ਪਸ਼ੂ ਪੰਛੀ ਆ, ਕੀੜੇ ਆ, ਇਹਨਾਂ ਸਾਰਿਆਂ ਦਾ ਰਿਜ਼ਕ ਸੁੱਤੇ ਸਹਿਦੀ ਸ੍ਰਿਸ਼ਟੀ ਵਿੱਚ ਮੌਜੂਦ ਆ। ਸਾਰੀ ਰਚਨਾ ਵਿੱਚ ਸਿਰਫ ਬੰਦਾ ਹੀ ਆ ਜਿਹੜਾ ਆਪਣੀ ਮਿਹਨਤ ਨਾਲ ਰੋਜੀ ਕਮਾ ਕੇ ਪੇਟ ਪਾਲਦਾ। ਕੋਈ ਕੁਦਰਤ ਦਾ ਇਹ ਬੰਧਾਨ ਆ, ਵਿਧੀ ਆ, ਬੰਦੇ ਦੇ ਭਲੇ ਵਾਸਤੇ ਹੀ ਆ। ਪਰ ਰੋਜੀ ਕਮਾਉਂਦਾ ਕਮਾਉਂਦਾ ਬੰਦਾ ਭੁੱਲ ਜਾਂਦਾ ਵੀ ਇਹ ਸਿਰਫ ਜੀਵਨ ਨਿਰਵਾਹ ਲਈ ਆ। ਧਨ ਕਮਾਉਂਦਿਆਂ ਕਮਾਉਂਦਿਆਂ, ਪੈਸਾ ਬਣਾਉਂਦਿਆਂ ਬਣਾਉਂਦਿਆਂ ਬੰਦਾ ਜ਼ਿੰਦਗੀ ਦੀ ਥੰਮੀ ਬਣ ਜਾਂਦਾ। ਧਨ ਪਦਾਰਥ ਹੀ ਇਹਦੇ ਵਾਸਤੇ ਸਾਰਾ ਕੁਝ ਹੋ ਜਾਂਦਾ ਜੀ। ਤੇ ਗੁਰਮੁਖੋ, ਤੋਤਿਆਂ ਨੂੰ ਫੜਨ ਵਾਲਾ ਬੰਦਾ ਨਾ ਢੋਲ ਵਰਗਾ ਇੱਕ ਨਿੱਕਾ ਜਿਹਾ ਜੰਤਰ ਬਣਾਉਂਦੇ ਹੁੰਦੇ ਆ। ਇਹਨਾਂ ਨੂੰ ਦੋਹੀਂ ਪਾਸੇ ਸਹਾਰੇ ਨਾਲ ਖੜ੍ਹਾ ਕਰਕੇ ਇਹਦੇ ਹੇਠਲੇ ਪਾਸੇ ਪਾਣੀ ਨਾਲ ਭਰਿਆ ਇੱਕ ਖੁੱਲ੍ਹਾ ਭਾਂਡਾ ਰੱਖ ਦਿੰਦੇ ਆ ਤੇ ਜੰਤਰ ਦੇ ਹੇਠਾਂ ਤੇ ਤੋਤੇ ਲਈ ਚੋਗਾ ਪਾ ਦਿੰਦੇ ਆ। ਤੋਤੇ ਦਾ ਭਾਰ ਇਹਦੇ ਨਾਲ ਉਲਟ ਜਾਂਦਾ ਤੇ ਤੋਤਾ ਹੇਠੇ ਪਾਸੇ ਨੂੰ, ਨੀਚੇ ਵਾਲੇ ਪਾਸੇ ਨੂੰ ਲਟਕ ਪੈਂਦਾ ਤੇ ਆਪਣੀ ਜਿਹੜੀ ਹੇਠਲੇ ਪਾਸੇ ਪਾਣੀ ਵੇਖ ਕੇ ਜਾਨ ਬਚਾਉਣ ਲਈ ਤੋਤਾ ਆਪਣੇ ਪਹੁੰਚਿਆਂ ਨਾਲ ਘੁੱਟ ਕੇ ਫੜ ਲੈਂਦਾ ਉਹ ਜਗ੍ਹਾ ਨੂੰ। ਤੇ ਇਵੇਂ ਫਿਰ ਜਿਹੜੇ ਫੰਦਕ ਆ, ਸ਼ਿਕਾਰੀ ਆ, ਉਹਦੇ ਕੈਦ ਵਿੱਚ ਉਹਨੂੰ ਪਾ ਲੈਂਦੇ ਆ, ਉਹਨੂੰ ਨਲਣੀ ਵੀ ਕਹਿ ਦਿੰਦੇ ਆ। ਤਾਂ ਬੰਦੇ ਦਾ ਵੀ ਇਹ ਹਾਲ ਆ ਵੀ ਇਹ ਚੀਜ਼ਾਂ ਕਮਾਉਂਦਾ ਕਮਾਉਂਦਾ ਦੇਖੋ ਕਿਵੇਂ ਇਹ ਤੋਤੇ ਦਾ ਦ੍ਰਿਸ਼ਟਾਂਤ ਆ ਇਹ ਭਗਤ ਜੀ ਨੇ ਦਿੱਤਾ। ਜਿਉ ਨਲਣੀ ਸੂਟਾ ਗਹਿਓ ਮਨ ਬੌਰਾ ਰੇ, ਮਾਇਆ ਇਉ ਵਿਵਹਾਰ, ਜੈਸਾ ਰੰਗ ਕੁਸੁੰਭ ਕਾ ਮਨ ਬੌਰਾ ਰੇ, ਤਿਉ ਪਸਰਿਓ ਪਾਸਾਰ। ਇਵੇਂ ਬਾਂਦਰ ਨੂੰ ਫੜਦੇ ਆ ਲੋਕ। ਭੀੜੇ ਮੂੰਹ ਵਾਲੇ ਕੁੱਜੇ 'ਚ ਨਾ ਭੁੱਜੇ ਹੋਏ ਛੋਲੇ ਪਾ ਕੇ ਕੁੱਜਾ ਨੱਪ ਦਿੰਦੇ ਆ ਜ਼ਮੀਨ 'ਚ, ਕੁੱਜੇ ਦਾ ਉੱਤੋਂ ਸਿਰਫ ਮੂੰਹ ਖੁੱਲ੍ਹਾ ਰਹਿੰਦਾ। ਬਾਂਦਰ ਆ ਕੇ ਕੁੱਜੇ ਵਿੱਚ ਆਪਣਾ ਹੱਥ ਪਾਉਂਦਾ, ਛੋਲਿਆਂ ਦੀ ਮੁੱਠ ਭਰ ਲੈਂਦਾ, ਪਰ ਭਰੀ ਹੋਈ ਮੁੱਠੀ ਜਿਹੜੀ ਆ ਨਾ ਕੁੱਜੇ ਦੇ ਭੀੜੇ ਮੂੰਹ ਵਿੱਚੋਂ ਬਾਹਰ ਨਹੀਂ ਨਿਕਲ ਸਕਦੀ। ਤੇ ਬਾਂਦਰ ਛੋਲਿਆਂ ਨੂੰ ਛੱਡਣਾ ਨਹੀਂ ਚਾਹੁੰਦਾ, ਮਮਤਾ ਵਿੱਚ ਹੀ ਕਲੰਦਰ ਦੇ ਕਾਬੂ ਆ ਜਾਂਦਾ। ਹਰ ਰੋਜ਼ ਦਰ ਦਰ ਤੇ ਨੱਚਣਾ ਪੈਂਦਾ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ, ਛੂਟਣ ਕੋ ਸਹਿਸਾ ਪਰਿਓ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਗੁਰਮੁਖ ਪਿਆਰਿਓ, ਇਹੀ ਚੀਜ਼ਾਂ ਹਨ ਜਿਹੜੀਆਂ ਬੰਦੇ ਨੂੰ ਭਰਮਾ ਲੈਂਦੀਆਂ ਹਨ। ਮਹਾਂਪੁਰਖ ਸਦਾ ਹੀ ਸਾਡੇ ਜੀਵਨ ਨੂੰ ਸੁੰਦਰ ਬਣਾਉਣ ਦਾ ਯਤਨ ਕਰਦੇ ਆ। ਤਾਂ ਐ ਮੇਰੇ ਮਨ, ਹਰ ਵੇਲੇ ਤੂੰ ਵਾਹਿਗੁਰੂ ਦਾ ਨਾਮ ਸਿਮਰਿਆ ਕਰ, ਉਚਰਿਆ ਕਰ ਵਾਹਿਗੁਰੂ ਦਾ ਨਾਮ। ਸੰਤ ਜਨਾਂ ਦਾ ਉਪਦੇਸ਼ ਸੁਣ ਕੇ ਜਮਾਂ ਦੀ ਮੁਥਾਜੀ ਮੁੱਕ ਜਾਂਦੀ ਹੈ। ਸਤਿਗੁਰੂ ਦੀ ਬਾਣੀ ਨਾਲ ਉਹ ਜੋੜਦੇ ਆ, ਆਪਦੇ ਨਾਲ ਥੋੜ੍ਹੀ ਜੋੜਦੇ ਆ ਮਹਾਂਪੁਰਖ ਪੂਰਨ। ਤਾਂ ਭਾਈ ਸਾਨੂੰ ਜਿਹੜਾ ਆਪਣਾ ਜੀਵਨ ਹੈ, ਇਹ ਸੁੱਖਾਂ ਦੀ ਮਣੀ ਸ੍ਰੀ sukhmani Sahib di bani ਪੜ੍ਹਨੀ ਚਾਹੀਦੀ ਹੈ। ਦੇਖੋ, ਕਿਉਂਕਿ ਦੁਨੀਆ ਵਿੱਚ ਸਿੱਖਣ ਨੂੰ ਬੜਾ ਕੁਝ ਹੈ ਜੀ, ਇਤਿਹਾਸ ਆ ਗੁਰੂ ਮਹਾਰਾਜ ਜੀ ਦਾ, ਬੜਾ ਕੁਝ ਅਸੀਂ ਸਿੱਖ ਸਕਦੇ ਹਾਂ, ਪਰ ਉਹ ਗੱਲ ਵੱਖਰੀ ਆ ਵੀ ਅਸੀਂ ਸਿੱਖਣਾ ਨਹੀਂ ਚਾਹੁੰਦੇ। ਹੁਣ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ, ਉਹਨਾਂ ਦਾ ਪ੍ਰਕਾਸ਼ ਕਦੋਂ ਕਿੱਥੇ ਹੋਇਆ, ਮਹਾਰਾਜ ਜੀ ਦੇ ਭੈਣ ਜੀ ਦਾ ਨਾਂ ਅਸੀਂ ਬੱਚਿਆਂ ਨੂੰ ਸਿਖਾ ਸਕਦੇ ਹਾਂ।
ਪਰ ਉਹਦੇ ਵਾਸਤੇ ਸਾਨੂੰ ਪਹਿਲਾਂ ਤਿਆਰੀ ਕਰਨੀ ਪਊਗੀ। ਹਰ ਵੇਲੇ ਜਦੋਂ ਸਵੇਰੇ ਉੱਠਦੇ ਹਾਂ, ਅੰਮ੍ਰਿਤ ਵੇਲੇ ਬੈਠਤ ਊਠਤ ਸੋਵਤ ਜਾਗਤ, ਵਿਸਰ ਨਾਹੀ ਤੂੰ ਸਾਸ ਗਰਾਸਾ। ਇਸ਼ਨਾਨ ਕਰਨ ਸਮੇਂ ਬਾਣੀ ਪੜ੍ਹੀਏ ਪੰਕਤੀ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਤੇ ਸੋਹਣਾ ਜਦੋਂ ਆਪਦੇ ਆਪ ਨੂੰ ਕਹਿੰਦੇ ਆ ਵੀ ਮੈਂ ਸੋਹਣਾ, ਮਾਣ ਜਿਹਾ ਹੁੰਦਾ, ਉਦੋਂ ਕਹਿ ਦਵੀਏ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸੋਹਣੇ ਤਾਂ ਉਹ ਆ ਭਾਈ ਜਿਹੜੇ ਸਾਧ ਸੰਗਤ ਵਿੱਚ ਜਾ ਕੇ ਬਹਿੰਦੇ ਆ। ਤੇ ਖਾਣਾ ਖਾਣ ਸਮੇਂ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਜੇ ਪੰਕਤੀਆਂ ਪੜ੍ਹਾਂਗੇ, ਪਾਣੀ ਪੀਣ ਸਮੇਂ, ਜਲ ਛਕਣ ਸਮੇਂ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਈ। ਸਾਡੇ ਬੱਚੇ ਸਾਡੇ ਮੁਖ ਤੋਂ ਬਾਣੀ ਦੇ ਸ਼ਬਦ ਸੁਣਨਗੇ ਨਾ, ਤੇ ਉਹਨਾਂ ਨੂੰ ਪਤਾ ਲੱਗੇਗਾ, ਉਹ ਵੀ ਹੌਲੀ ਹੌਲੀ ਸਹਿਜੇ ਸਹਿਜੇ, ਕਿਉਂਕਿ ਬੱਚਿਆਂ ਨੇ ਕਰਨੀ ਹੁੰਦੀ ਨਕਲ, ਉਹ ਸਾਡੇ ਤੋਂ ਸਿੱਖਦੇ ਆ। ਜੇ ਅਸੀਂ ਇਹ ਪੰਕਤੀਆਂ ਪੜ੍ਹਾਂਗੇ ਉਹਨਾਂ 'ਤੇ ਵੀ ਬਹੁਤ ਅਸਰ ਹੋ ਜਾਵੇਗਾ। ਤੇ ਘਰੋਂ ਬਾਹਰ ਜਾਣ ਸਮੇਂ ਕਹਿਣਾ ਚਾਹੀਦਾ, ਘਰ ਬਾਹਰ ਪ੍ਰਭ ਸਭਨੀ ਥਾਈ, ਸੰਗ ਸਹਾਈ ਜੈ ਹੋਂ ਜਾਈ। ਪੜ੍ਹਾਈ ਕਰਨ ਸਮੇਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਗੁਰਮੁਖ ਪਿਆਰਿਓ, ਜਦੋਂ ਆਪਾਂ ਕੁਦਰਤ ਦੇ ਨਜ਼ਾਰੇ ਵੇਖਦੇ ਹਾਂ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤਾਂ ਬਹੁਤ ਚੀਜ਼ਾਂ ਹਨ ਜਿਹੜੀਆਂ ਪੰਕਤੀਆਂ ਅਸੀਂ ਪੜ੍ਹ ਸਕਦੇ ਹਾਂ। ਤਾਂ ਮੈਂ ਛੋਟੇ ਛੋਟੇ ਦ੍ਰਿਸ਼ਟਾਂਤ ਹੀ ਦੇ ਰਿਹਾ ਆਪ ਜੀ ਨੂੰ। ਤਾਂ ਜਦੋਂ ਗੰਦੇ ਗੀਤ ਚੱਲਦੇ ਹੋਣ ਉਦੋਂ ਕਹਿਣਾ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲਿਓ ਜਾਏ। ਭਾਣਾ ਮੰਨਣ ਸਮੇਂ ਤੇਰਾ ਕੀਆ ਮੀਠਾ ਲਾਗੈ। ਬੜੇ ਹੀ ਸ਼ਬਦ ਆ ਜੋ ਤੁਸੀਂ ਮਹਾਰਾਜ ਦੀ ਗੋਦ ਵਿੱਚ ਬਹਿ ਕੇ ਖੋਜੋਗੇ ਨਾ, ਖਜ਼ਾਨਾ ਹੀ ਮਿਲ ਜਾਵੇਗਾ ਜੀ। ਸਤਿਗੁਰੂ ਮਹਾਰਾਜ ਇਸ ਤਰ੍ਹਾਂ ਭਾਈ ਕਿਰਪਾ ਵਰਤਾਉਂਦੇ ਆ। ਗੁਰੂ ਨੂੰ ਤਾਂ ਸਦਾ ਹੀ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਆਪਾਂ ਨੂੰ ਹੀ ਇਹ ਦਾਤਾਂ ਲੈਣੀਆਂ ਨਹੀਂ ਆਉਂਦੀਆਂ। ਤਾਂ ਮਹਾਂਪੁਰਖਾਂ ਨੇ ਭਾਈ ਵਿਧੀ ਦੱਸੀ, ਤੁਸੀਂ ਵੀ ਇਹ ਕਰ ਸਕਦੇ ਹੋ। ਬਹੁਤ ਸੰਗਤਾਂ ਇਹ ਸੰਪਟ ਪਾਠ ਕਰਦੀਆਂ ਹਨ, ਉਹਨਾਂ ਦੇ ਜੀਵਨ ਵਿੱਚ ਸ਼ਰਧਾ ਆਉਂਦੀ ਆ। ਸ਼ਰਧਾ ਤੋਂ ਫਿਰ ਸਿਮਰਨ ਦਾ ਜਨਮ ਹੁੰਦਾ, ਸੇਵਾ ਦਾ ਜਨਮ ਹੁੰਦਾ। ਸਿਮਰਨ ਜਿਹੜਾ ਮਨ ਦੀ ਮੈਲ ਕੱਟਦਾ, ਸੇਵਾ ਸਿਮਰਨ ਦੋਨੋਂ ਜ਼ਰੂਰੀ ਆ। ਸੇਵਾ ਕਰਨ ਨਾਲ ਨਿਮਰਤਾ ਆਉਂਦੀ ਆ, ਨਿਮਰਤਾ ਸਾਰੇ ਗੁਣਾਂ ਦਾ ਤੱਤ ਹੈ। ਜਿਹਨੇ ਜਿਹਨੇ ਵੀ ਭਾਈ ਇਹ ਸੇਵਾ ਕੀਤੀ, ਮਹਾਂਪੁਰਖਾਂ ਦੀ ਸੰਗਤ ਕੀਤੀ, ਉਹਨਾਂ ਦੀ ਜ਼ਿੰਦਗੀ ਸਵਰ ਗਈ ਹੈ। ਤਾਂ ਆਓ ਆਪਾਂ ਸਾਰੇ ਜਾਣੇ ਪ੍ਰਣ ਕਰੀਏ, ਅਸੀਂ ਵੀ ਭਾਈ ਜਦੋਂ ਵੀ ਬਾਣੀ ਪੜ੍ਹਾਂਗੇ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਾਂਗੇ। ਤੇ ਆ ਜੋ ਬਾਣੀ ਦੀਆਂ ਪੰਕਤੀਆਂ ਮੈਂ ਆਪ ਜੀ ਨੂੰ ਦੱਸੀਆਂ ਹਨ, ਇਹ ਵੀ ਨਾਲ ਨਾਲ ਸਹਿਜੇ ਸਹਿਜੇ ਪੜ੍ਹਨ ਦਾ ਯਤਨ ਕਰਿਆ ਕਰਾਂਗੇ। ਅਰਦਾਸ ਕਰੀਏ ਸਤਿਗੁਰੂ ਮਹਾਰਾਜ ਜੀ ਅੱਗੇ। ਅਰਦਾਸ ਕਰਨ ਵੇਲੇ ਮੰਗ ਵਿੱਚ ਲੋਭ ਨਾ ਹੋਵੇ, ਅਰਦਾਸ ਕਰਨ ਵੇਲੇ ਤੁਹਾਡੀ ਮੰਗ ਵਿੱਚ ਕਿਸੇ ਦੂਜੇ ਦਾ ਬੁਰਾ ਨਾ ਹੋਵੇ। ਗੁਰੂ ਦਾ ਸਿੱਖ ਜਦੋਂ ਵੀ ਅਰਦਾਸ ਕਰੇ ਨਿਮਰਤਾ ਸਹਿਤ ਕਰੇ, ਸ਼ੁਕਰਾਨਾ ਕਰੇ ਵਾਹਿਗੁਰੂ ਦਾ, ਬੜੀ ਅਪਾਰ ਰਹਿਮਤ ਹੋ ਜਾਂਦੀ ਆ। ਆਓ ਜੀ ਆਪਾਂ ਹੁਣ ਗੁਰਮੁਖ ਪਿਆਰਿਓ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਮਿਹਰ ਕਰਨਗੇ, ਕਿਉਂਕਿ ਮਿਹਰ ਜੀਆਂ ਤੇ ਉਹਨੇ ਕਰਨੀ ਆ। ਸਾਡਾ ਜੀਆਂ ਦਾ ਕੀ ਪਾਇਆ ਹੈ? ਜਗਤ ਵਿੱਚ ਹਰੇਕ ਕੰਮ ਵਾਹਿਗੁਰੂ ਦਾ ਕੀਤਾ ਹੀ ਹੁੰਦਾ। ਅਸੀਂ ਤਾਂ ਉਹਦੇ ਗੋਲੇ ਹਾਂ ਜੀ, ਅਸੀਂ ਤਾਂ ਉਹਦੇ ਦਾਸ ਹਾਂ। ਵਾਹਿਗੁਰੂ ਦਾ ਨਾਮ ਜਪੀਏ, ਸਰਬੱਤ ਦਾ ਭਲਾ ਮੰਗੀਏ, ਗੁਰੂ ਮਹਾਰਾਜ ਕਿਰਪਾ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਨਾਮਦਾਨ ਗੁਰਸਿੱਖੀ ਦੀ ਦਾਤ ਮਹਾਰਾਜ ਜੀ ਬਖਸ਼ਿਸ਼ ਕਰਨ ਜੀ। ਆਓ ਭਾਈ ਸਾਰੇ ਰਲ ਮਿਲ ਕੇ ਸਰਬੱਤ ਦੇ ਭਲੇ ਨੂੰ ਮੰਗੀਏ। ਸਰਬੱਤ ਦਾ ਭਲਾ ਮੰਗਣ ਦੇ ਵਿੱਚ ਹੀ ਸਾਡਾ ਸਾਰਿਆਂ ਦਾ ਭਲਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦਾ ਜੀਵਨ ਬੜਾ ਅਨਮੋਲ ਹੈ। ਮਹਾਂਪੁਰਖਾਂ ਦੇ ਜੀਵਨ ਬਾਰੇ ਵਿਚਾਰ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ, ਸਾਂਝ ਪਾਉਂਦਿਆਂ ਵਿਚਾਰਾਂ ਦੀ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਦੀ ਸੰਗਤ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣਯੋਗ ਹਨ। ਬਖਸ਼ ਲੈਣਾ ਜੀ, ਬਖਸ਼ ਲੈਣਾ। ਅੱਗੇ ਵਾਸਤੇ ਅਸੀਸ ਤੇ ਆਪਣਾ ਪ੍ਰੇਮ ਪਿਆਰ ਬਖਸ਼ਣਾ। ਆਓ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾ ਕੇ ਦੀਵਾਨ ਦੀ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।